ਭਾਂਡਾ ਹਛਾ ਸੋਇ ਜੋ ਤਿਸ ਭਾਵਸੀ। ਸਤਿਗੁਰੂ ਜੀ ਪਾਵਨ ਵਚਨ ਕਰਦੇ ਨੇ ਕਿ ਭਾਈ, ਉਹੀ ਹਿਰਦਾ, ਹਿਰਦੇ ਰੂਪੀ ਭਾਂਡਾ ਪਵਿੱਤਰ ਹੈ, ਜਿਹੜਾ ਉਸ ਪਰਮਾਤਮਾ ਨੂੰ ਚੰਗਾ ਲੱਗ ਪੈਂਦਾ ਹੈ, ਜਿਹੜਾ ਉਸ ਅਕਾਲ ਪੁਰਖ ਜੀ ਨੂੰ ਭਾ ਜਾਂਦਾ ਹੈ। ਭਾਂਡਾ ਅਤਿ ਮਲੀਣ ਧੋਤਾ ਹਛਾ ਨਾ ਹੋਇਸੀ। ਸਾਹਿਬ ਜੀ ਕਹਿੰਦੇ, ਜੇ ਮਨੁੱਖ ਦਾ ਹਿਰਦਾ ਅੰਦਰੋਂ ਵਿਕਾਰਾਂ ਦੇ ਨਾਲ ਬਹੁਤ ਗੰਦਾ ਹੋਇਆ ਪਿਆ ਹੈ, ਹਿਰਦੇ ਦੇ ਵਿੱਚ ਵਿਕਾਰ ਚੱਲ ਰਹੇ ਨੇ, ਹਿਰਦਾ ਵਿਕਾਰਾਂ ਦੇ ਨਾਲ, ਵਿਕਾਰਾਂ ਦੀ ਮੈਲ ਦੇ ਨਾਲ ਭਰਿਆ ਹੋਇਆ ਹੈ, ਧੋਤਾ ਹਛਾ ਨਾ ਹੋਇਸੀ, ਤਾਂ ਫਿਰ ਬਾਹਰੋਂ ਸਰੀਰ ਨੂੰ ਤੀਰਥ ਆਦਿ ਤੇ ਇਸ਼ਨਾਨ ਕਰਾਇਆਂ ਕਦੇ ਵੀ ਹਿਰਦਾ ਸ਼ੁੱਧ ਨਹੀਂ ਹੋ ਸਕਦਾ ਹੈ, ਕਿਉਂਕਿ ਜਲ ਸਿਰਫ ਸਰੀਰ ਨੂੰ ਸ਼ੁੱਧ ਕਰ ਸਕਦਾ ਹੈ, ਸਰੀਰ ਦੀ ਮੈਲ ਉਤਾਰ ਸਕਦਾ ਹੈ, ਤੇ ਸਰੀਰ ਨੂੰ ਧੋਤਿਆਂ ਮਨ ਪਵਿੱਤਰ ਨਹੀਂ ਹੋ ਸਕਦਾ ਹੈ। ਇਸ ਕਰਕੇ ਪਾਤਸ਼ਾਹ ਵਚਨ ਕਰਦੇ ਨੇ, ਭਾਈ, ਧੋਤਾ ਹਛਾ ਨਾ ਹੋਇਸੀ, ਸਰੀਰ ਨੂੰ ਧੋਤਿਆਂ ਮਨ ਨੇ ਤੇਰੇ ਨੇ ਪਵਿੱਤਰ ਨਹੀਂ ਹੋਣਾ ਹੈ। ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਸਤਿਗੁਰ ਪਾਤਸ਼ਾਹ ਕਹਿੰਦੇ, ਜੇ ਭਾਈ ਆਪਾਂ ਗੁਰੂ ਦੇ ਦਰ ਤੇ ਆਪਣੇ ਅੰਦਰ ਦੀ ਹਉਮੈ, ਆਪਣੇ ਅੰਦਰ ਦੀ ਹੰਤਾ, ਆਪਾ ਭਾਵ ਦੂਰ ਕਰਕੇ ਗੁਰੂ ਦੇ ਸਵਾਲੀ ਬਣੀਏ, ਤਾਂ ਹੀ ਹਿਰਦਾ ਪਵਿੱਤਰ ਕਰਨ ਦੀ ਅਕਲ ਮਿਲਦੀ ਹੈ। ਗੁਰਦੁਆਰੇ ਆਉਣਾ ਕਾਹਦੇ ਵਾਸਤੇ ਹੈ? ਪਾਤਸ਼ਾਹ ਕਹਿੰਦੇ, ਇੱਥੇ ਆਉਣਾ ਹੈ, ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਇੱਥੇ ਗੁਰੂ ਤੋਂ ਅਕਲ ਲੈਣ ਵਾਸਤੇ ਆਉਣਾ ਹੈ, ਗੁਰੂ ਤੋਂ ਸਮਝ ਲੈਣ ਵਾਸਤੇ ਆਉਣਾ ਹੈ, ਗੁਰੂ ਤੋਂ ਗਿਆਨ ਲੈਣ ਵਾਸਤੇ ਆਉਣਾ ਹੈ। ਤੇ ਗੁਰੂ ਦੇ ਦਿੱਤੇ ਹੋਏ ਗਿਆਨ ਦੇ ਰਾਹੀਂ ਹੀ ਸਾਨੂੰ ਆਪਣੇ ਹਿਰਦੇ ਨੂੰ, ਆਪਣੇ ਅੰਦਰਲੇ ਨੂੰ ਪਵਿੱਤਰ ਕਰਨ ਦੀ ਸੋਝੀ ਮਿਲਦੀ ਹੈ। ਏਤ ਦੁਆਰੈ ਧੋਏ ਹਛਾ ਹੋਇਸੀ। ਤੇ ਗੁਰੂ ਦੇ ਦਰ ਤੇ ਰਹਿ ਕੇ ਹੀ ਪਾਤਸ਼ਾਹ ਕਹਿੰਦੇ, ਗੁਰੂ ਦੀ ਸੰਗਤ ਕੀਤਿਆਂ, ਗੁਰੂ ਦੇ ਬਚਨ ਸੁਣਿਆਂ, ਗੁਰੂ ਦੀ ਮੱਤ ਲਿਆਂ, ਗੁਰੂ ਦੀ ਸਿੱਖਿਆ ਗ੍ਰਹਿਣ ਕੀਤਿਆਂ, ਇਹ ਜਿਹੜਾ ਸਾਡਾ ਹਿਰਦਾ ਹੈ ਭਾਈ ਪਵਿੱਤਰ ਹੁੰਦਾ ਹੈ। ਗੁਰੂ ਕਿਰਪਾ ਕਰਦਾ ਹੈ, ਜਿਹਨੂੰ ਗਿਆਨ ਦੀ ਦਾਤ ਬਖਸ਼ਦਾ ਹੈ। ਗੁਰੂ ਦੇ ਗਿਆਨ ਨੂੰ ਜਿਹੜਾ ਵੀ ਮਨੁੱਖ ਗ੍ਰਹਿਣ ਕਰਦਾ ਹੈ, ਗੁਰੂ ਦੀ ਦਿੱਤੀ ਹੋਈ ਮੱਤ ਗ੍ਰਹਿਣ ਕਰਦਾ ਹੈ, ਫਿਰ ਉਹ ਗੁਰੂ ਦੇ ਬਚਨਾਂ ਰਾਹੀਂ, ਗੁਰੂ ਦੀ ਦਿੱਤੀ ਹੋਈ ਮੱਤ ਰਾਹੀਂ ਆਪਣੇ ਹਿਰਦੇ ਨੂੰ ਪਵਿੱਤਰ ਕਰਦਾ ਹੈ।
ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਜੇ ਅਸੀਂ ਗੁਰੂ ਦੇ ਦਰ ਤੇ ਟਿਕੀਏ ਤਾਂ ਪਰਮਾਤਮਾ ਆਪ ਹੀ ਇਹ ਵਿਚਾਰਨ ਦੀ ਸਮਝ ਬਖਸ਼ਦਾ ਹੈ, ਇਹ ਗਿਆਨ ਬਖਸ਼ਦਾ ਹੈ ਕਿ ਅਸੀਂ ਅੰਦਰੋਂ ਚੰਗੇ ਹਾਂ ਜਾਂ ਮੰਦੇ ਹਾਂ। ਆਪਣੇ ਆਪ ਸਾਨੂੰ ਸਮਝ ਨਹੀਂ ਆਉਣੀ ਹੈ। ਆਪਣੇ ਆਪ ਨੂੰ ਕੋਈ ਵੀ ਮਾੜਾ ਨਹੀਂ ਗਿਣਦਾ, ਪਰ ਜਿਹੜਾ ਗੁਰੂ ਦੀ ਮੱਤ ਲੈ ਲੈਂਦਾ ਹੈ, ਸਤਿਗੁਰ ਪਾਤਸ਼ਾਹ ਕਹਿੰਦੇ ਉਹਨੂੰ ਸਮਝ ਆ ਜਾਂਦੀ ਹੈ, ਉਹਨੂੰ ਗਿਆਨ ਹੋ ਜਾਂਦਾ ਵੀ ਅਸੀਂ ਕਿੰਨੇ ਕੁ ਚੰਗੇ ਹਾਂ, ਕਿੰਨੇ ਕੁ ਮਾੜੇ ਹਾਂ। ਤੇ ਜਿਹਨੂੰ ਗੁਰੂ ਦੇ ਦੁਆਰੇ ਆ ਕੇ ਸੋਝੀ ਆ ਗਈ, ਫਿਰ ਕਬੀਰ ਸਾਹਿਬ ਜੀ ਕਹਿੰਦੇ ਉਹ ਆਪਣੇ ਆਪ ਨੂੰ ਚੰਗਾ ਨਹੀਂ ਕਹੇਗਾ। ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਪਾਤਸ਼ਾਹ ਕਹਿੰਦੇ ਨੇ, ਭਗਤ ਕਬੀਰ ਜੀ ਮਹਾਰਾਜ ਕਹਿੰਦੇ, ਭਾਈ ਜਿਹਨੂੰ ਗੁਰੂ ਦੇ ਦੁਆਰੇ ਤੇ ਆ ਕੇ ਸੋਝੀ ਆ ਗਈ, ਗਿਆਨ ਆ ਗਈ, ਉਹਨੂੰ ਪਤਾ ਲੱਗ ਜਾਣਾ ਮੇਰੇ ਵਿੱਚ ਔਗਣ ਕਿੰਨੇ ਨੇ, ਮੈਂ ਕਿੰਨਾ ਕੁ ਵਿਕਾਰਾਂ ਦੇ ਨਾਲ ਭਰਿਆ ਹੋਇਆ ਹਾਂ। ਫਿਰ ਉਹ ਸਾਰੇ ਸੰਸਾਰ ਨਾਲੋਂ ਆਪਣੇ ਆਪ ਨੂੰ ਨੀਵਾਂ ਗਿਣਦਾ ਹੈ, ਬੁਰਾ ਗਿਣਦਾ ਹੈ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਜਿਹੜਾ ਆਪਣੇ ਆਪ ਨੂੰ ਬੁਰਾ ਸਮਝਦਾ ਹੈ, ਸਤਿਗੁਰ ਪਾਤਸ਼ਾਹ ਕਹਿੰਦੇ ਨੇ ਭਾਈ ਉਹਦੇ ਤੇ ਫਿਰ ਗੁਰੂ ਕਿਰਪਾ ਕਰਦਾ ਹੈ। ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਜੇ ਅਸੀਂ ਗੁਰੂ ਦੀ ਸੰਗਤ ਕਰਾਂਗੇ, ਗੁਰੂ ਦੇ ਚਰਨਾਂ 'ਚ ਦੋ ਘੜੀ ਬੈਠ ਕੇ ਗੁਰੂ ਜੀ ਦੀ ਪਾਵਨ ਗੁਰਬਾਣੀ ਨੂੰ, ਸਤਿਗੁਰਾਂ ਦੇ ਪਵਿੱਤਰ ਪਾਵਨ ਵਿਚਾਰਾਂ ਨੂੰ ਸਰਵਣ ਕਰਾਂਗੇ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰਾਂਗੇ, ਸਤਿਗੁਰੂ ਜੀ ਕਹਿੰਦੇ ਫਿਰ ਤੈਨੂੰ ਆਪਣੇ ਆਪ ਭਾਈ ਸਮਝ ਆ ਜਾਣੀ ਹੈ, ਗਿਆਨ ਆ ਜਾਣਾ ਹੈ ਕਿ ਅਸੀਂ ਚੰਗੇ ਹਾਂ ਜਾਂ ਮੰਦੇ ਹਾਂ। ਕਿਉਂਕਿ ਇੱਥੇ ਪ੍ਰਮਾਤਮਾ ਜੀ ਦੀ ਹਜ਼ੂਰੀ ਵਿੱਚ ਵਿਚਰ ਕੇ ਇਸ ਇਨਸਾਨ ਸਮਝ ਲੈਂਦਾ ਹੈ, ਗੁਰੂ ਫਿਰ ਉਹਨੂੰ ਗਿਆਨ ਬਖਸ਼ਦਾ ਹੈ, ਸਮਝ ਬਖਸ਼ਦਾ ਹੈ। ਮੰਦੇ ਚੰਗੇ ਦੀ ਮਤ ਕੋ ਜਾਣੈ ਜਾਏ ਅੱਗੇ ਪਾਇਸੀ। ਜੇ ਇਸ ਮਨੁੱਖਾ ਜੀਵਨ ਸਮੇਂ ਅਸੀਂ ਗੁਰੂ ਦਾ ਆਸਰਾ ਨਹੀਂ ਲਿਆ, ਤਾਂ ਭਾਈ ਕੋਈ ਜੀਵ ਇਹ ਨਾ ਸਮਝ ਲਏ ਕਿ ਇੱਥੋਂ ਖਾਲੀ ਹੱਥ ਜਾ ਕੇ ਪਰਲੋਕ ਦੇ ਵਿੱਚ ਜੀਵਨ ਨੂੰ ਪਵਿੱਤਰ ਕਰਨ ਦੀ ਕੋਈ ਸੂਝ ਮਿਲੇਗੀ। ਅੱਗੇ ਸਮਾਂ ਨਹੀਂ ਮਿਲਣਾ ਹੈ।
ਇਸੇ ਕਰਕੇ ਤੇ ਨਿਰੰਕਾਰ ਸਤਿਗੁਰੂ ਪਾਤਸ਼ਾਹ ਜੀਆਂ ਨੇ ਮਨੁੱਖਾ ਜਨਮ ਦੀ ਦਾਤ ਦਿੱਤੀ ਹੈ ਤੇ ਵਾਰ-ਵਾਰ ਗੁਰਬਾਣੀ ਦੇ ਰਾਹੀਂ ਸਾਨੂੰ ਸਤਿਗੁਰੂ ਜੀ ਨੇ ਸਮਝਾਉਣ ਦਾ ਵੀ ਯਤਨ ਕੀਤਾ ਹੈ ਕਿ ਭਾਈ ਮਨੁੱਖਾ ਜਨਮ ਤੈਨੂੰ ਨਾਮ ਜਪਣ ਵਾਸਤੇ ਮਿਲਿਆ ਹੈ, ਸਿਮਰਨ ਕਰਨ ਵਾਸਤੇ ਮਿਲਿਆ ਹੈ, ਸੇਵਾ ਕਰਨ ਵਾਸਤੇ ਮਿਲਿਆ ਹੈ, ਸੁਭ ਗੁਣ ਇਕੱਠੇ ਕਰਨ ਵਾਸਤੇ ਮਿਲਿਆ ਹੈ। ਤੇ ਸਤਿਗੁਰੂ ਜੀ ਕਹਿੰਦੇ ਜੇ ਹੁਣ ਵੀ ਨਾ ਤੂੰ ਸਮਝਿਆ, ਹੁਣ ਵੀ ਤੂੰ ਆਪਣਾ ਸਮਾਂ ਗਵਾ ਲਿਆ, ਫਿਰ ਇੱਥੋਂ ਨਾਮ ਤੋਂ ਬਿਨਾਂ, ਸੁਭ ਗੁਣਾਂ ਤੋਂ ਬਿਨਾਂ ਖਾਲੀ ਹੱਥ ਜਾਏਗਾ, ਕਿਉਂਕਿ ਨਾਮ ਨੇ ਹੀ ਤੇਰੇ ਨਾਲ ਜਾਣਾ ਹੈ, ਚੰਗੇ ਮੰਦੇ ਕੀਤੇ ਕਰਮਾਂ ਨੇ ਨਾਲ ਜਾਣਾ ਤੇਰੇ। ਇਸ ਕਰਕੇ ਭਾਈ ਫਿਰ ਪਰਲੋਕ ਵਿੱਚ ਜਾ ਕੇ ਤੈਨੂੰ ਜੀਵਨ ਦੇ ਪਵਿੱਤਰ ਕਰਨ ਦੀ ਸੂਝ ਨਹੀਂ ਮਿਲੇਗੀ, ਉੱਥੇ ਸਮਾਂ ਨਹੀਂ ਮਿਲੇਗਾ। ਜਿਹੇ ਕਰਮ ਕਮਾਏ ਤੇਹਾ ਹੋਇਸੀ। ਸਾਹਿਬ ਜੀ ਕਹਿੰਦੇ ਫਿਰ ਅੱਗੇ ਜਾ ਕੇ ਤੈਨੂੰ ਸਮਾਂ ਨਹੀਂ ਮਿਲਣਾ। ਉੱਥੇ ਤਾਂ ਇਹ ਇੱਕ ਕੁਦਰਤੀ ਨਿਯਮ ਹੈ ਕਿ ਜਿਹੋ ਜਿਹਾ ਮਨੁੱਖ ਇੱਥੇ ਕਰਮ ਕਰਦਾ ਹੈ, ਉਹੋ ਜਿਹਾ ਫਿਰ ਉਹ ਬਣ ਜਾਂਦਾ ਹੈ, ਉਹੋ ਜਿਹਾ ਉਹ ਫਲ ਪ੍ਰਾਪਤ ਪਾਉਂਦਾ ਹੈ। ਫੇਰ ਨਹੀਂ ਸੂਝ ਮਿਲਦੀ ਹੈ। ਫਿਰ ਤੇ ਪਾਤਸ਼ਾਹ ਜੀ ਨੇ ਵਾਰ-ਵਾਰ ਸਮਝਾਇਆ, ਭਾਈ ਜੇ ਤੂੰ ਇੱਥੇ ਨਾਮ ਨਹੀਂ ਜਪੇਗਾ, ਸਿਮਰਨ ਨਹੀਂ ਕਰੇਗਾ, ਤੈਨੂੰ ਅੱਗੇ ਸਮਾਂ ਨਹੀਂ ਮਿਲਣਾ, ਸਜ਼ਾਵਾਂ ਮਿਲਣਗੀਆਂ। ਅੱਗੇ ਜਾ ਕੇ ਫਿਰ ਤੈਨੂੰ ਪਾਤਸ਼ਾਹ ਕਹਿੰਦੇ ਤੇਰੇ ਕੀਤੇ ਕਰਮਾਂ ਦੇ ਫਲ ਮਿਲਣਗੇ। ਇਸ ਕਰਕੇ ਜਿਹੇ ਕਰਮ ਕਮਾਏ ਤੇਹਾ ਹੋਇਸੀ। ਜਿਹੋ ਜਿਹੇ ਕਰਮ ਕਰਦਾ ਹੈ, ਉਹੋ ਜਿਹਾ ਬੰਦਾ ਫਿਰ ਅੱਗੇ ਜਾ ਕੇ ਬਣ ਜਾਂਦਾ ਹੈ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ। ਜੋ ਮਨੁੱਖ ਗੁਰੂ ਦੇ ਦਰ ਤੇ ਡਿੱਗਦਾ ਹੈ ਭਾਈ, ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਉਸ ਨੂੰ ਆਤਮਿਕ ਜੀਵਨ ਦੇਣ ਵਾਲਾ ਨਾਮ ਫਿਰ ਅਕਾਲ ਪੁਰਖ ਵਾਹਿਗੁਰੂ ਗੁਰੂ ਜੀ ਆਪ ਨਾਮ ਬਖਸ਼ਦਾ ਹੈ। ਚਲਿਆ ਪਥ ਸਿਉ ਜਨਮ ਸਵਾਰ ਵਾਜਾ ਪਾਇਸੀ। ਤੇ ਜਿਹੜਾ ਫਿਰ ਗੁਰੂ ਦੇ ਦਰ ਤੇ ਆ ਕੇ ਮਨੁੱਖ ਡਿੱਗ ਗਿਆ, ਗੁਰੂ ਨੇ ਕਿਰਪਾ ਕੀਤੀ, ਉਹਨੂੰ ਨਾਮ ਦੀ ਦਾਤ ਦੇ ਦਿੱਤੀ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਜਿਸ ਮਨੁੱਖ ਨੂੰ ਵੀ ਇਹ ਦਾਤ ਮਿਲਦੀ ਹੈ ਭਾਈ, ਉਹ ਨਾਮ ਜਪ ਕੇ, ਸਿਮਰਨ ਕਰਕੇ, ਸੁਭ ਕਰਮ ਇਕੱਠੇ ਕਰਕੇ, ਆਪਣਾ ਮਨੁੱਖਾ ਜਨਮ ਸੁਚੱਜਾ ਬਣਾ ਕੇ, ਆਪਣੀ ਇੱਜ਼ਤ ਖੱਟ ਕੇ ਇੱਥੋਂ ਜਾਂਦਾ ਹੈ, ਇਹ ਸੰਸਾਰ ਤੋਂ ਜਾਂਦਾ ਹੈ। ਤੇ ਫਿਰ ਉਹ ਆਪਣੀ ਸੋਭਾ ਦਾ ਵਾਜਾ ਇੱਥੇ ਵਜਾ ਕੇ ਜਾਂਦਾ ਹੈ। ਫਿਰ ਉਹਦੀ ਇੱਥੇ ਉਸਤਤ ਸੰਸਾਰ ਕਰਦਾ ਹੈ, ਸਾਰੇ ਉਹਦੀ ਭਾਈ ਫਿਰ ਵਡਿਆਈ ਕਰਦੇ ਹਨ। ਮਾਣਸ ਕਿਆ ਵਿਚਾਰਾ ਤਿਹੁ ਲੋਕ ਸੁਣਾਇਸੀ। ਪਾਤਸ਼ਾਹ ਕਹਿੰਦੇ, ਕੋਈ ਇੱਕ ਮਨੁੱਖ ਕੀ, ਉਸ ਨਾਮ ਜਪਣ ਵਾਲਿਆਂ ਦੀ ਇਕੱਲੇ ਮਨੁੱਖ ਕੀ, ਇਹ ਧਰਤੀ ਤੇ ਕੀ ਸੋਭਾ ਹੋਵੇਗੀ? ਤਿਹ ਲੋਕ ਸੁਣਾਇਸੀ। ਪਾਤਸ਼ਾਹ ਕਹਿੰਦੇ, ਤਿੰਨਾਂ ਲੋਕਾਂ ਵਿੱਚ ਫਿਰ ਪਰਮਾਤਮਾ ਆਪਦੀ ਸੋਭਾ ਖਿਲਾਰ ਦਿੰਦਾ ਹੈ। ਇੱਥੇ ਸੰਸਾਰ ਦੇ ਵਿੱਚ ਵੀ, ਜਿੱਥੇ ਅਸੀਂ ਹੁਣ ਵਸਦੇ ਹਾਂ, ਅਸੀਂ ਵੇਖਦੇ ਹਾਂ, ਜਿਨ੍ਹਾਂ ਨੇ ਨਾਮ ਜਪਿਆ, ਅੱਜ ਤੱਕ ਵੀ ਲੋਕ ਉਹਨਾਂ ਨੂੰ ਚੇਤੇ ਕਰਦੇ ਨੇ। ਬਾਬਾ ਹਰੀਦਾਸ ਜੀ, ਭਾਵੇਂ ਜਿੰਨੇ ਕੁ ਵੀ ਸਰੀਰ ਅਸੀਂ ਇੱਥੇ ਬੈਠੇ ਹਾਂ, ਦਰਸ਼ਨ ਨਹੀਂ ਕਿਸੇ ਨੇ ਕੀਤੇ, ਉਹਨਾਂ ਦੀ ਸੰਗਤ ਕਿਸੇ ਨੇ ਨਹੀਂ ਕੀਤੀ ਹੈ, ਪਰ ਉਹਨਾਂ ਦਾ ਜਪਿਆ ਹੋਇਆ ਨਾਮ, ਉਹਨਾਂ ਦੀ ਕੀਤੀ ਹੋਈ ਬੰਦਗੀ ਅੱਜ ਵੀ ਪ੍ਰਗਟ ਹੈ ਤੇ ਉਹਨਾਂ ਨੂੰ ਅੱਜ ਵੀ ਚੇਤੇ ਕਰਦੇ ਨੇ, ਅੱਜ ਵੀ ਆ ਕੇ ਲੋਕ ਨਮਸਕਾਰਾਂ ਕਰਦੇ ਨੇ, ਨਤਮਸਤਕ ਹੁੰਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ, ਇਹ ਲੋਕ ਦੇ ਵਿੱਚ ਵੀ ਮਨੁੱਖਾਂ ਦੀ ਭਾਈ ਕੀ ਅਸੀਂ ਗੱਲ ਕਰੀਏ, ਇੱਥੇ ਤੇ ਸੋਭਾ ਹੋਣੀ ਹੈ। ਇੱਥੇ ਹੀ ਨਹੀਂ, ਪਾਤਸ਼ਾਹ ਕਹਿੰਦੇ, ਤਿਹ ਲੋਕ ਸੁਣਾਇਸੀ, ਫਿਰ ਤਿੰਨਾਂ ਲੋਕਾਂ ਦੇ ਵਿੱਚ ਪਰਮਾਤਮਾ ਨਾਮ ਜਪਣ ਵਾਲੇ ਮਨੁੱਖਾਂ ਦੀ ਸੋਭਾ ਖਿਲਾਰਦਾ ਹੈ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਤੇ ਹੁਣ ਵੱਡਿਆਂ ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਕੇ ਸਮਝਾਉਂਦੇ ਨੇ, ਹੇ ਨਾਨਕ, ਉਹ ਮਨੁੱਖ ਆਪ ਸਦਾ ਪ੍ਰਸੰਨ ਚਿੱਤ ਰਹਿੰਦਾ ਹੈ, ਸਦਾ ਹੀ ਉਹ ਆਨੰਦ ਵਿੱਚ ਰਹਿੰਦਾ ਹੈ, ਇਹ ਸੰਸਾਰ ਵਿੱਚ ਵੀ ਤੇ ਅੱਗੇ ਜਾ ਕੇ ਵੀ ਉਹ ਪ੍ਰਸੰਨ ਰਹਿੰਦਾ ਹੈ, ਆਨੰਦ ਵਿੱਚ ਰਹਿੰਦਾ ਹੈ ਤੇ ਆਪਣੀਆਂ ਸਾਰੀਆਂ ਕੁਲਾਂ ਵੀ ਤਾਰ ਲੈਂਦਾ ਹੈ। ਪਾਤਸ਼ਾਹ ਕਹਿੰਦੇ, ਇਕੱਲਾ ਆਪ ਨਹੀਂ, ਨਾਮ ਜਪਣ ਵਾਲੇ ਨੇ ਆਪ ਤੇ ਤਰੇ ਜਾਣਾ। ਬੜੇ ਪ੍ਰਮਾਣ ਸਾਖੀਆਂ ਵੀ ਮਿਲਦੇ ਨੇ ਇਤਿਹਾਸ ਦੇ ਵਿੱਚ, ਉਹਨੇ ਤਰ ਜਾਣਾ ਹੈ, ਕਿਉਂਕਿ ਨਾਮ ਜਿਹੜਾ ਹੈ, ਇਹ ਸੰਸਾਰ ਦਾ ਤਾਰਕ ਹੈ। ਸੰਸਾਰ ਨੂੰ ਨਾਮ ਤਰਨ ਵਾਸਤੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਇੱਕ ਨਾਮ ਰੂਪੀ ਬੇੜਾ ਬਣਾਇਆ। ਤੇ ਜਿਹੜਾ ਨਾਮ ਰੂਪੀ ਬੇੜੇ 'ਚ ਸਵਾਰ ਹੋ ਜਾਂਦਾ ਹੈ, ਪਾਤਸ਼ਾਹ ਕਹਿੰਦੇ, ਆਪ ਤੇ ਉਹ ਤਰਦਾ ਹੀ ਹੈ, ਤੇ ਜਿੰਨੇ ਵੀ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਰੂਪੀ ਬੇੜੇ ਦੇ ਵਿੱਚ ਸਵਾਰ ਹੋ ਜਾਂਦੇ ਨੇ, ਪਾਤਸ਼ਾਹ ਕਹਿੰਦੇ, ਭਾਈ ਉਹਨਾਂ ਦੀਆਂ ਕੁਲਾਂ ਵੀ ਇਹ ਸੰਸਾਰ ਤੇ ਸੋਭਾ ਖੱਟਦੀਆਂ ਨੇ।